ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਸਬੱਬਾਂ ਦਾ ਵਿਧੀ ਵਿਧਾਨ। ਕਈ ਵਾਰ ਹਿੰਦੀ ਫਿਲਮ ਵੇਖਦਿਆਂ ਮੌਕਾ ਮੇਲਾਂ ਦੇ ਸਹਾਰੇ ਚਲਦੀ ਕਹਾਣੀ ਤੇ ਅਕਸਰ ਅਸੀਂ ਕਿੰਤੂ ਪਰੰਤੂ ਕਰਦੇ ਹਾਂ, ਪਰੰਤੂ ਜ਼ਿੰਦਗੀ ਵਿੱਚ ਕਈ ਵਾਰੀ ਸੱਚਮੁੱਚ ਹੀ ਅਜਿਹੇ ਮੌਕਾ ਮੇਲ ਜਾਂ ਸਬੱਬ ਬਣਾ ਦਿੰਦੀ ਹੈ ਕਿ ਉਹ ਜ਼ਿੰਦਗੀ ਦੇ ਸਫ਼ਰ ਵਿੱਚ ਸਦਾ ਲਈ ਜ਼ਿੰਦਗੀ ਦੀ ਕੋਈ ਕੜੀ ਬਣ ਕੇ ਅੰਕਿਤ ਹੋ ਜਾਂਦੇ ਹਨ। ਕਦੀ ਉਹ ਸੋਚ ਤੇ ਅਜਿਹਾ ਅਸਰ ਵੀ ਪਾ ਜਾਂਦੇ ਹਨ ਕਿ ਆਉਣ ਵਾਲੇ ਪਲਾਂ ਦੇ ਰੰਗ ਹੀ ਬਦਲ ਜਾਂਦੇ ਹਨ, ਸਤਰੰਗੀਆਂ ਮੁਸਕਰਾਉਂਦੀਆਂ ਹਨ ਤੇ ਕਦੀ ਇਸ ਦੇ ਉਲਟ ਬੜਾ ਪਿਆਰਾ ਕੁਝ ਖੁਆ ਬਹਿੰਦੇ ਹਾਂ। ਇਹ ਸਬੱਬ ਅਣਕਿਆਸੇ ਆਉਂਦੇ ਹਨ ਤੇ ਸਾਡੇ ਕਿਆਸ ਦੀਆਂ ਹੱਦਾਂ ਤੋਂ ਕਿਤੇ ਪਾਰ ਤੱਕ ਆਪਣੀਆਂ ਪੈੜਾਂ ਛੱਡ ਜਾਂਦੇ ਹਨ। ਮੇਰੀ ਬੇਟੀ ਨੂੰ ਆਲ ਇੰਡੀਆ ਲੈਵਲ ਦੇ ਟੈਸਟ ਦੇ ਆਧਾਰ ਤੇ ਐਮ ਬੀ ਬੀ ਐਸ ਵਿੱਚ ਮਹਾਰਾਸ਼ਟਰ ਦੇ ਸ਼ਹਿਰ ਔਰੰਗਾਬਾਦ ਵਿੱਚ ਸੀਟ ਮਿਲੀ। ਉਸ ਨੂੰ ਦਾਖਲ ਕਰਾਉਣ ਦੀਆਂ ਸਾਰੀਆਂ ਪ੍ਰਕਿਰਿਆਵਾਂ ਪੂਰੀਆਂ ਕਰਨ ਦੇ ਦੌਰਾਨ ਹੀ ਮੈਂ ਨਾਲ-ਨਾਲ ਆਪਣੀ ਬੇਟੀ ਨੂੰ ਸਮਝਾਉਂਦੀ ਰਹੀ ਕਿ ਪੜ੍ਹਨ ਵੱਲ ਧਿਆਨ ਦੇਵੀਂ ਤੇ ਜੇ ਕੋਈ ਲੜਕਾ ਤੈਨੂੰ ਕਹੇ ਕਿ ਮੈਂ ਤੈਨੂੰ ਪਸੰਦ ਕਰਦਾ ਹਾਂ ਤੇ ਤੂੰ ਕਹਿ ਦੇਵੀਂ ਕਿ ਮੈਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ, ਵਗੈਰਾ ਵਗੈਰਾ। ਉਹ ਅੱਛਾ ਅੱਛਾ ਕਰਦੀ ਰਹੀ ਤੇ ਮੈਨੂੰ ਤਸੱਲੀ ਜਿਹੀ ਹੋ ਗਈ ਕਿ ਮੇਰੀ ਬੇਟੀ ਸਮਝਦਾਰ ਹੈ। ਅਸਲ ਵਿੱਚ ਮੈਡੀਕਲ ਕਾਲਜ ਦੇ ਮਾਹੌਲ ਬਾਰੇ ਜੋ ਸੁਣਿਆ ਸੀ ਤੇ ਬੇਟੀ ਦੇ ਪਹਿਲੀ ਵਾਰ ਘਰ ਤੋਂ ਬਾਹਰ ਰਹਿਣ ਕਰਕੇ ਮੈਂ ਪਹਿਲਾਂ ਤੋਂ ਹੀ ਫਿਕਰਮੰਦ ਸਾਂ ਤੇ ਅਜਿਹੀਆਂ ਗੱਲਾਂ ਨਾਲ ਆਪਣੇ ਮਨ ਨੂੰ ਵੀ ਤਸੱਲੀ ਦੇ ਰਹੀ ਸਾਂ। ਆਖਰ ਉਸ ਨੂੰ ਕਾਲਜ ਦੇ ਹੋਸਟਲ ਵਿੱਚ ਛੱਡ ਕੇ ਸਾਡੇ ਉੱਥੋਂ ਵਾਪਸ ਆਉਣ ਦਾ ਦਿਨ ਆ ਗਿਆ। ਆਉਣ ਤੋਂ ਪਹਿਲਾਂ ਸ਼ਾਮ ਵੇਲੇ ਅਸੀਂ ਬੇਟੀ ਨੂੰ ਹੋਸਟਲ ਮਿਲਣ ਵਾਸਤੇ ਗਏ। ਉਸ ਵਕਤ ਹੋਰ ਵੀ ਕਈ ਲੜਕੀਆਂ ਦੇ ਰਿਸ਼ਤੇਦਾਰ ਜਾਂ ਵਾਕਫ ਮਿਲਣ ਆਏ ਹੋਏ ਸਨ। ਸਾਡੇ ਨੇੜੇ ਹੀ ਬੜੀ ਸੋਹਣੀ ਪਗੜੀ ਬੰਨ੍ਹੀ ਇੱਕ ਸੁਨੱਖਾ ਲੜਕਾ ਸਕੂਟਰ ਤੇ ਬੈਠਾ ਬੈਠਾ ਹੀ ਇੱਕ ਕੁੜੀ ਨਾਲ ਗੱਲ ਕਰ ਰਿਹਾ ਸੀ। ਫਿਰ ਜਿਵੇਂ ਕਿ ਆਮ ਤੌਰ ਤੇ ਹੁੰਦਾ ਹੈ, ਪੰਜਾਬ ਤੋਂ ਬਾਹਰ ਦੋ ਸਰਦਾਰ ਮਿਲਦਿਆਂ ਹੀ ਆਪਸ ਵਿੱਚ ਗੱਲੀਂ ਲੱਗ ਜਾਂਦੇ ਹਨ। ਮੇਰੇ ਪਤੀ ਵੀ ਉਸ ਲੜਕੇ ਨਾਲ ਗੱਲਾਂ ਕਰਨ ਲੱਗ ਪਏ। ਪਤਾ ਲੱਗਾ ਕਿ ਦੋਵੇਂ ਭੈਣ ਭਰਾ ਹਨ ਤੇ ਕਿਸੇ ਮਿਲਟਰੀ ਅਫਸਰ ਦੇ ਬੱਚੇ ਹਨ। ਐਮ ਬੀ ਬੀ ਐਸ ਪਿੱਛੋਂ ਇੰਟਰਨਸ਼ਿਪ ਮੁਕਾ ਕੇ ਪੋਸਟ ਗ੍ਰੈਜੂਏਸ਼ਨ ਦੀ ਸੀਟ ਮਿਲਣ ਦੀ ਉਡੀਕ ਵਿੱਚ ਹਨ। ਇਸ ਪਿੱਛੋਂ ਅਸੀਂ ਵਾਪਸ ਆ ਗਏ, ਪਰ ਉਹ ਚਿਹਰਾ ਮਨ ਵਿੱਚ ਉਕਰਿਆ ਰਿਹਾ। ਅਸੀਂ ਦੋ ਤਿੰਨ ਮਹੀਨੇ ਪਿੱਛੋਂ ਬੇਟੀ ਨੂੰ ਮਿਲਣ ਜਾਂਦੇ ਰਹੇ। ਕੋਈ ਸਵਾ ਕੁ ਸਾਲ ਪਿੱਛੋਂ ਅਚਾਨਕ ਇੱਕ ਦਿਨ ਮੇਰੀ ਬੇਟੀ ਦਾ ਫੋਨ ਆਇਆ। ਮੇਰੇ ਫੋਨ ਚੁੱਕਣ ਤੇ ਕਹਿਣ ਲੱਗੀ, ਪਾਪਾ ਨੂੰ ਕਹੋ ਦੂਜੇ ਕਮਰੇ ਚੋਂ ਦੂਜਾ ਫੋਨ ਉਹ ਵੀ ਚੁੱਕ ਲੈਣ, ਮੈਂ ਦੋਹਾਂ ਨਾਲ ਗੱਲ ਕਰਨੀ ਹੈ। ਉਦੋਂ ਲੈਂਡਲਾਈਨ ਹੀ ਹੁੰਦੀ ਸੀ। ਫਿਰ ਉਸਨੇ ਕਿਹਾ ਕਿ ਜਦੋਂ ਤੁਸੀਂ ਇੱਥੇ ਮੈਨੂੰ ਦਾਖਲ ਕਰਵਾਉਣ ਆਏ ਸੀ, ਇੱਕ ਲੜਕੇ ਜਗਰੂਪ ਨੂੰ ਦੇਖਿਆ ਸੀ, ਉਸਨੇ ਮੈਨੂੰ ਪ੍ਰਪੋਜ਼ ਕੀਤਾ ਹੈ। ਨਾਲ ਹੀ ਉਸਨੇ ਦੱਸਿਆ ਕਿ ਉਸਨੂੰ ਅੱਖਾਂ ਦੇ ਵਿਭਾਗ ਵਿੱਚ ਪੋਸਟ ਗ੍ਰੈਜੂਏਸ਼ਨ ਮਿਲ ਗਈ ਹੈ। ਸਾਡੀਆਂ ਅੱਖਾਂ ਸਾਹਮਣੇ ਔਰੰਗਾਬਾਦ ਦਾ ਸਾਰਾ ਚਲਚਿੱਤਰ ਘੁੰਮ ਗਿਆ। ਮੈਂ ਬੇਟੀ ਨੂੰ ਕਿਹਾ, ਤੂੰ ਉਸਨੂੰ ਕਹਿਣਾ ਸੀ ਕਿ ਮੈਂ ਅਜੇ ਪੜ੍ਹਨਾ। ਉਹ ਅੱਗੋਂ ਬੋਲੀ, ਮੈਂ ਕਿਹਾ ਸੀ, ਪਰ ਉਹ ਕਹਿੰਦਾ ਸੀ ਕਿ ਮੈਂ ਪੜ੍ਹਾਈ ਵਿੱਚ ਰੁਕਾਵਟ ਥੋੜ੍ਹਾ ਬਣਨਾ। ਫਿਰ ਸਾਡੇ ਘਰ ਵਿੱਚ ਇਸ ਸੰਬੰਧੀ ਕਸ਼ਮਕਸ਼ ਸ਼ੁਰੂ ਹੋ ਗਈ। ਸਾਲ ਦੇ ਅੰਦਰ ਹੀ ਉਸ ਦੇ ਮਾਪੇ ਤਾਂ ਮੰਨ ਗਏ, ਪਰ ਅਸੀਂ ਡੇਢ ਕੁ ਸਾਲ ਲਟਕਾਅ ਵਾਲੀ ਸਥਿਤੀ ਵਿੱਚ ਰਹੇ। ਪਹਿਲਾਂ ਤਾਂ ਮੇਰੇ ਪਤੀ ਤੇ ਬਾਅਦ ਵਿੱਚ ਰਿਸ਼ਤੇਦਾਰਾਂ ਵੱਲੋਂ ਕੋਈ ਚੰਗਾ ਹੁੰਗਾਰਾ ਨਾ ਮਿਲਿਆ। ਆਖਰਕਾਰ ਸਭ ਦੇ ਸਹਿਮਤ ਹੋਣ ਪਿੱਛੋਂ ਬੇਟੀ ਦੀ ਐਮ ਬੀ ਬੀ ਐਸ ਦੇ ਆਖਰੀ ਸਾਲ ਵਿੱਚ ਅਸੀਂ ਲੜਕੇ ਦੇ ਘਰ ਜਾ ਕੇ ਦੋਹਾਂ ਦੀ ਮੰਗਣੀ ਕਰ ਆਏ। ਇਸ ਤੋਂ ਤਿੰਨ ਚਾਰ ਮਹੀਨੇ ਪਿੱਛੋਂ ਦੀ ਗੱਲ ਹੈ, ਬੇਟੀ ਛੁੱਟੀਆਂ ਵਿੱਚ ਘਰ ਆਈ ਹੋਈ ਸੀ। ਉਸ ਨੂੰ ਅੱਖਾਂ ਵਿੱਚ ਕੋਈ ਤਕਲੀਫ ਜਾਪੀ। ਜਿਸ ਵਾਕਫ ਡਾਕਟਰ ਨੂੰ ਦਿਖਾਇਆ, ਉਸਨੇ ਆਪਣੀ ਅਸਮਰੱਥਾ ਜ਼ਾਹਰ ਕਰਦਿਆਂ ਸ਼ਹਿਰ ਦੇ ਇੱਕ ਹੋਰ ਡਾਕਟਰ ਵੱਲ ਭੇਜ ਦਿੱਤਾ। ਅਜੇ ਦੂਸਰੇ ਡਾਕਟਰ ਵੱਲ ਜਾਣਾ ਹੀ ਸੀ ਕਿ ਸਾਡੇ ਭਾਵੀ ਦਾਮਾਦ ਯਾਨੀ ਡਾਕਟਰ ਜਗਰੂਪ ਦਾ ਫੋਨ ਆ ਗਿਆ ਕਿ ਮੈਂ ਲੁਧਿਆਣੇ ਆਇਆ ਹੋਇਆ ਹਾਂ ਤੇ ਕੀ ਅੰਮ੍ਰਿਤਸਰ ਵੀ ਆ ਜਾਵਾਂ। ਸਾਡੇ ਹਾਂ ਕਹਿਣ ਤੇ ਉਹ ਆ ਗਿਆ। ਉਸ ਨੂੰ ਬੇਟੀ ਦੀਆਂ ਅੱਖਾਂ ਦੀ ਸਥਿਤੀ ਦੱਸੀ ਤੇ ਅਸੀਂ ਉਸ ਨੂੰ ਨਾਲ ਹੀ ਲੈ ਕੇ ਡਾਕਟਰ ਵੱਲ ਗਏ। ਅੱਗੇ ਨੇਤਰ ਮਾਹਰ ਨੇ ਚੈੱਕਅਪ ਤੋਂ ਪਿੱਛੋਂ ਕਿਹਾ ਕਿ ਦੋਵਾਂ ਅੱਖਾਂ ਵਿੱਚ ਰੈਟੀਨਾ ਡਿਟੈਚਮੈਂਟ ਯਾਨੀ ਅੱਖਾਂ ਦੀ ਇੱਕ ਤਕਲੀਫ ਜਿਸ ਵਿੱਚ ਅੱਖ ਦਾ ਮੂਰਤੀ ਪੱਟ ਆਪਣੀ ਥਾਂ ਤੋਂ ਵੱਖ ਹੋ ਜਾਂਦਾ ਹੋ ਰਹੀ ਹੈ। ਇੱਕ ਵਿੱਚ ਜ਼ਰਾ ਘੱਟ ਪਰ ਦੂਜੀ ਵਿੱਚ ਕਾਫੀ ਹੈ। ਜੇਕਰ ਫੌਰੀ ਤੌਰ ਤੇ ਆਪਰੇਸ਼ਨ ਨਾ ਕੀਤਾ ਗਿਆ ਤਾਂ ਅੱਖਾਂ ਦੀ ਰੋਸ਼ਨੀ ਸਦਾ ਲਈ ਖਤਮ ਹੋ ਜਾਵੇਗੀ। ਹੁਣ ਵੀ ਜਿੰਨੀ ਨਜ਼ਰ ਜਾ ਚੁੱਕੀ ਹੈ ਵਾਪਸ ਨਹੀਂ ਆਏਗੀ। ਮੈਂ ਸੁਣ ਕੇ ਸੁੰਨ ਹੋ ਗਈ ਤੇ ਉੱਥੇ ਬੈਠ ਗਈ। ਅੱਖਾਂ ਅੱਗੇ ਆਏ ਹਨੇਰੇ ਤੋਂ ਸਿਰਫ ਅੱਥਰੂ ਵਗ ਰਹੇ ਸਨ। ਕੀ ਹੋਵੇਗਾ ਮੇਰੀ ਬੇਟੀ ਦਾ ਭਵਿੱਖ? ਫਿਰ ਉਸ ਵੇਲੇ ਜਗਰੂਪ ਨੇ ਹੀ ਤਸੱਲੀ ਦਿੰਦਿਆਂ ਕਿਹਾ, ਕੋਈ ਗੱਲ ਨਹੀਂ, ਨੁਕਸ ਤਾਂ ਕਿਸੇ ਦੇ ਵੀ ਕਦੇ ਵੀ ਪੈ ਸਕਦਾ, ਫਿਕਰ ਨਾ ਕਰੋ, ਮੈਂ ਆਪਰੇਸ਼ਨ ਸਮੇਂ ਨਾਲ ਰਹਾਂਗਾ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਬੇਟੀ ਦੀਆਂ ਅੱਖਾਂ ਵਿੱਚ ਨੁਕਸ ਪੈਣ ਦੇ ਦਿਨੀਂ ਉਸ ਤੇ ਅਚਾਨਕ ਆਉਣ ਵਾਲੇ ਸਬੱਬ ਕਾਰਨ ਅਸੀਂ ਉਸ ਔਖੀ ਸਥਿਤੀ ਵਿੱਚੋਂ ਬਚ ਗਏ ਸਾਂ ਕਿ ਉਹਨਾਂ ਨੂੰ ਕਿੰਜ ਦੱਸੀਏ। ਹਰੇਕ ਦੀ ਸੋਚਣੀ ਵੱਖ-ਵੱਖ ਹੁੰਦੀ ਹੈ। ਖੈਰ ਉਹ ਦਸ ਬਾਰਾਂ ਦਿਨ ਰਿਹਾ। ਦੋਵਾਂ ਅੱਖਾਂ ਦਾ ਵਾਰੀ-ਵਾਰੀ ਆਪਰੇਸ਼ਨ ਕਰਵਾਇਆ ਗਿਆ, ਜੋ ਪਰਮਾਤਮਾ ਦੀ ਕਿਰਪਾ ਨਾਲ ਕਾਮਯਾਬ ਰਿਹਾ। ਫਿਰ ਸਾਨੂੰ ਨਵੀਂ ਫਿਕਰ ਨੇ ਘੇਰ ਲਿਆ ਕਿ ਭਾਵੀ ਕੁੜਮ ਇਸ ਗੱਲ ਨੂੰ ਪਤਾ ਨਹੀਂ ਕਿਸ ਤਰ੍ਹਾਂ ਲੈਣ। ਪਰ ਜਗਰੂਪ ਨੇ ਸਭ ਨੂੰ ਇੰਜ ਸਮਝਾਇਆ ਕਿ ਸਭ ਕੁਝ ਠੀਕ ਠਾਕ ਹੋ ਗਿਆ। ਇਸ ਤਰ੍ਹਾਂ ਇੱਕ ਸ਼ਾਮ ਸਬੱਬੀ ਮਿਲਿਆ ਉਹ ਅਜਨਬੀ ਲੜਕਾ ਸਾਡਾ ਅਤਿ ਪਿਆਰਾ ਅਜੀਜ਼ ਬਣ ਗਿਆ। ਇੰਜ ਦੀ ਹੀ ਇੱਕ ਹੋਰ ਘਟਨਾ ਯਾਦ ਆ ਰਹੀ ਹੈ ਜਿਸ ਕਾਰਨ ਮੈਂ ਅੱਜ ਤੱਕ ਜੀ ਰਹੀ ਹਾਂ। ਅਸੀਂ ਤਰਨਤਾਰਨ ਰਹਿੰਦੇ ਸਾਂ ਤੇ ਮੈਂ ਤੀਜੀ ਜਮਾਤ ਵਿੱਚ ਪੜ੍ਹਦੀ ਸਾਂ। ਸਾਲਾਨਾ ਇਮਤਿਹਾਨ ਚੱਲ ਰਹੇ ਸਨ। ਇੱਕ ਦਿਨ ਪੇਪਰ ਤੋਂ ਬਾਅਦ ਅਸੀਂ ਨੇੜੇ ਦੇ ਹੀ ਘਰਾਂ ਵਿੱਚ ਰਹਿਣ ਵਾਲੀਆਂ ਅੱਠ ਦਸ ਲੜਕੀਆਂ ਖੇਡ ਰਹੀਆਂ ਸਾਂ। ਅਚਾਨਕ ਇੱਕ ਕੁੜੀ ਬੋਲੀ ਕਿ ਚਲੋ ਦਰਬਾਰ ਸਾਹਿਬ ਮੱਥਾ ਟੇਕ ਕੇ ਆਈਏ। ਪੇਪਰਾਂ ਦੇ ਦਿਨਾਂ ਵਿੱਚ ਰੱਬ ਤੋਂ ਡਰ ਜ਼ਿਆਦਾ ਹੀ ਲੱਗਦਾ ਹੈ, ਸੋ ਸਭ ਕੁੜੀਆਂ ਜਾਣ ਲਈ ਤਿਆਰ ਹੋ ਗਈਆਂ ਤੇ ਚਲੀਆਂ ਗਈਆਂ। ਉੱਥੇ ਜਾ ਕੇ ਇੱਕ ਸ਼ਰਾਰਤੀ ਕੁੜੀ ਸਭ ਨੂੰ ਨਾਲ ਲੈ ਕੇ ਪੌਣੇ ਵਿੱਚ ਜਾ ਵੜੀ ਕਿ ਚਲੋ ਇਸ਼ਨਾਨ ਕਰੀਏ, ਪਰ ਮੈਂ ਨਾ ਕਰਦੀ ਰਹੀ। ਘਰਦਿਆਂ ਤੇ ਪਾਣੀ ਦੋਹਾਂ ਤੋਂ ਡਰ ਲੱਗ ਰਿਹਾ ਸੀ, ਪਰ ਕੁੜੀਆਂ ਆਪਣੀ ਥਾਂ ਡਰ ਰਹੀਆਂ ਸਨ ਕਿ ਜੇ ਇਹ ਨਾ ਨਹਾਤੀ ਤਾਂ ਆਪਣੇ ਘਰ ਜਾ ਕੇ ਦੱਸ ਦੇਵੇਗੀ ਤੇ ਉੱਥੋਂ ਗੱਲ ਸਾਰਿਆਂ ਦੇ ਘਰੀਂ ਪਹੁੰਚ ਸਕਦੀ ਹੈ। ਸੋ ਉਹਨਾਂ ਮੈਨੂੰ ਮਜਬੂਰ ਕਰਕੇ ਮਨਾ ਲਿਆ। ਫਿਰ ਜਦ ਮੈਂ ਪਾਣੀ ਵਿੱਚ ਗਈ, ਕੁਝ ਪਤਾ ਹੀ ਨਾ ਲੱਗਾ ਕਿ ਕਿਵੇਂ ਡੁੱਬ ਗਈ। ਨਾ ਪੈਰ ਤਿਲਕਿਆ, ਨਾ ਕੋਈ ਡਰ ਦੀ ਚੀਕ ਵੱਜੀ। ਬਸ ਕੁਝ ਦੇਰ ਦੇ ਵਕਫੇ ਪਿੱਛੋਂ ਜਾਪਿਆ ਜਿਵੇਂ ਅੱਖਾਂ ਤੇ ਪੀਲਾ ਚਾਨਣ ਜਿਹਾ ਪਿਆ, ਜਿਵੇਂ ਮੈਂ ਝੂਲੇ ਵਿੱਚ ਸਾਂ। ਤੇ ਫਿਰ ਅਚਾਨਕ ਚੇਤਨਾ ਆਈ। ਮੈਂ ਕੁੜੀ ਦਾ ਹੱਥ ਫੜ ਕੇ ਬਾਹਰ ਆ ਰਹੀ ਸਾਂ। ਸਾਰੀਆਂ ਕੁੜੀਆਂ ਮੇਰੇ ਦੁਆਲੇ ਹੋ ਗਈਆਂ ਕਿ ਤੂੰ ਤਾਂ ਡੁੱਬ ਗਈ ਸੈਂ, ਤੇ ਅਸੀਂ ਬੜਾ ਰੌਲਾ ਪਾਇਆ, ਪਰ ਮੈਨੂੰ ਕਿਸੇ ਦਾ ਵੀ ਰੌਲਾ ਨਾ ਸੁਣਿਆ। ਅੱਜ ਸੋਚਾਂ ਤਾਂ ਇਹ ਗੱਲ ਵੀ ਕੁਝ ਮੁਸ਼ਕਲ ਲੱਗਦੀ ਹੈ ਆਪਣੀ ਉਮਰ ਤੇ ਭਾਰ ਜਿੰਨੇ ਦੂਜੇ ਬੱਚੇ ਨੂੰ ਕੋਈ ਆਸਾਨੀ ਨਾਲ ਪੌੜੀ ਤੇ ਖੜ੍ਹ ਕੇ ਖਿੱਚ ਲਵੇ। ਸ਼ਾਇਦ ਮੈਂ ਜਿਸ ਪਲ ਪਾਣੀ ਦੇ ਉਛਾਲ ਨਾਲ ਬਾਹਰ ਆਈ ਹੋਵਾਂਗੀ, ਉਸੇ ਵੇਲੇ ਕਿਸੇ ਕੁੜੀ ਦੇ ਹੱਥ ਵਿੱਚ ਮੇਰੀ ਗੁੱਤ ਜਾਂ ਹੱਥ ਆ ਗਿਆ ਤੇ ਇਸ ਗਜ਼ਬ ਦੇ ਸਬੱਬ ਸਦਕਾ ਮੈਂ ਇਹ ਘਟਨਾ ਦੱਸਣ ਦੇ ਯੋਗ ਹੋ ਸਕੀ, ਜਿਸ ਨੂੰ ਘਰਦਿਆਂ ਤੋਂ ਲੁਕਾਉਣ ਵਾਸਤੇ ਸਾਰੀਆਂ ਇੱਕ ਦੂਜੇ ਨੂੰ ਸਹੁੰਆਂ ਪਾਉਂਦੀਆਂ ਰਹੀਆਂ ਸਨ। ਇਸੇ ਤਰ੍ਹਾਂ ਹੀ ਕੁਝ ਸਾਲ ਪਹਿਲਾਂ ਦੀ ਗੱਲ ਹੈ। ਸਾਡੇ ਪਿੰਡ ਦਾ ਇੱਕ ਆਦਮੀ ਕੁਝ ਢਿੱਲਾ ਮੱਠਾ ਸੀ। ਉਸ ਦਾ ਲੜਕਾ ਸਕੂਟਰ ਤੇ ਉਸ ਨੂੰ ਨੇੜਲੇ ਕਸਬੇ ਦੇ ਡਾਕਟਰ ਕੋਲ ਲੈ ਗਿਆ। ਦਵਾਈ ਲੈ ਕੇ ਆਉਂਦਿਆਂ ਵਾਪਸੀ ਤੇ ਸਕੂਟਰ ਰਸਤੇ ਵਿੱਚ ਆਉਂਦੀ ਰੋਹੀ ਦੀ ਇੱਕ ਪੁਲੀ ਤੇ ਬੰਦ ਹੋ ਗਿਆ। ਬਜ਼ੁਰਗ ਉੱਤਰ ਕੇ ਇੱਕ ਪਾਸੇ ਬੈਠ ਗਿਆ ਤੇ ਮੁੰਡਾ ਸਕੂਟਰ ਨੂੰ ਕਿੱਕਾਂ ਮਾਰਨ ਲੱਗ ਪਿਆ। ਜਦ ਸਕੂਟਰ ਸਟਾਰਟ ਹੋਇਆ, ਲੜਕੇ ਨੇ ਪਿਤਾ ਨੂੰ ਬੈਠਣ ਵਾਸਤੇ ਕਿਹਾ, ਪਰ ਉਸਦੇ ਪਿਤਾ ਦੇ ਪ੍ਰਾਣ ਪੰਖੇਰੂ ਤਦ ਤੱਕ ਉੱਥੇ ਬੈਠਿਆਂ ਹੀ ਉੱਡ ਚੁੱਕੇ ਸਨ। ਕਈ ਸਹਿਜ ਸੁਭਾਅ ਵਾਪਰਦੀਆਂ ਘਟਨਾਵਾਂ ਅਜਿਹੇ ਸਬੱਬ ਦਾ ਰੂਪ ਧਾਰਨ ਕਰ ਜਾਂਦੀਆਂ ਹਨ ਕਿ ਸਦਾ ਲਈ ਜ਼ਿੰਦਗੀ ਵਿੱਚ ਆਪਣੇ ਕਿਸੇ ਅੰਸ਼ ਦੀ ਪਾ ਛੱਡ ਜਾਂਦੀਆਂ ਹਨ। ਫਿਰ ਅਸੀਂ ਜ਼ਿੰਦਗੀ ਭਰ ਉਹਨਾਂ ਦੀ ਛੱਡੀ ਕੁਸੈਲ ਚੋਂ ਨਹੀਂ ਨਿਕਲ ਸਕਦੇ। ਕਦੀ ਕਿਸੇ ਪਲ ਕੋਈ ਘਟਨਾ, ਕੋਈ ਹਰਕਤ ਇੰਜ ਦਾ ਸਬੱਬ ਬਣ ਕੇ ਆਉਂਦੀ ਹੈ ਕਿ ਕਮਜ਼ੋਰ ਤੋਂ ਕਮਜ਼ੋਰ ਬੰਦੇ ਨੂੰ ਵੀ ਮਜ਼ਬੂਤੀ ਨਾਲ ਤਣੇ ਰਹਿਣ ਦਾ ਹੌਸਲਾ ਦੇ ਜਾਂਦੀ ਹੈ। ਗੱਲ ਉਦੋਂ ਦੀ ਹੈ ਜਦੋਂ ਮੈਂ ਪੰਜ ਜਾਂ ਛੇ ਸਾਲ ਦੀ ਹੋਵਾਂਗੀ, ਪਰ ਸਾਰਾ ਕੁਝ ਬਿਲਕੁਲ ਸਾਫ਼-ਸਾਫ਼ ਯਾਦ ਹੈ। ਅਸੀਂ ਤਰਨ ਤਾਰਨ ਅੰਮ੍ਰਿਤਸਰ ਨੂੰ ਜਾਂਦੀ ਮੇਨ ਰੋਡ ਤੇ ਬਣੇ ਇੱਕ ਘਰ ਵਿੱਚ ਕਿਰਾਏ ਤੇ ਰਹਿੰਦੇ ਸਾਂ। ਮਕਾਨ ਮਾਲਕ ਟਾਟਾ ਰਹਿੰਦੇ ਸਨ। ਮਕਾਨ ਮਾਲਕ ਦਾ ਭਰਾ ਨਛੱਤਰ ਸਿੰਘ ਘਰ ਦੀ ਦੇਖਭਾਲ ਕਰਦਾ ਸੀ। ਉੱਪਰਲੀ ਮੰਜ਼ਿਲ ਤੇ ਅਸੀਂ ਰਹਿੰਦੇ ਸਾਂ, ਹੇਠਲਾ ਹਿੱਸਾ ਉਸਨੇ ਕਿਸੇ ਖੂਬਸੂਰਤ ਤੇ ਤੇਜ਼ ਤਰਾਰ ਔਰਤ ਨੂੰ ਕਿਰਾਏ ਤੇ ਦੇ ਦਿੱਤਾ। ਉਸਦੇ ਦੋ ਛੋਟੇ-ਛੋਟੇ ਬੱਚੇ ਸਨ। ਉਸ ਦੀ ਸੱਸ ਬਿਲਕੁਲ ਸਾਧਾਰਨ ਸੀ, ਛੀਂਟ ਦਾ ਘੱਗਰਾ ਪਾਉਂਦੀ ਤੇ ਉਸ ਦਾ ਘਰਵਾਲਾ ਵੀ ਬਿਲਕੁਲ ਹੀ ਸਿੱਧਾ ਸਾਦਾ ਪੰਸਾਰੀ ਸੀ, ਜਿਸ ਦੀ ਇੱਕ ਅੱਖ ਵਿੱਚ ਚਿੱਟਾ ਪਿਆ ਹੋਇਆ ਸੀ। ਉਹ ਸ਼ਾਇਦ ਮਾੜੀ ਮੋਟੀ ਨਰਸ ਹੋਵੇ, ਪਰ ਘਰ ਦੇ ਬਾਹਰ ਉਸਨੇ ਬੋਰਡ ਤੇ ਲੇਡੀ ਡਾਕਟਰ ਲੀਲਾਵੰਤੀ ਵੱਡੇ ਵੱਡੇ ਅੱਖਰਾਂ ਵਿੱਚ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਤਿੰਨਾਂ ਭਾਸ਼ਾਵਾਂ ਵਿੱਚ ਲਿਖਾਇਆ ਹੋਇਆ ਸੀ। ਮਰੀਜ਼ ਤਾਂ ਕੋਈ ਭੁੱਲਿਆ ਭਟਕਿਆ ਹੀ ਆਉਂਦਾ, ਪਰ ਸ਼ਹਿਰ ਦਾ ਇੱਕ ਅਮੀਰ ਆਦਮੀ ਰੋਜ਼ਾਨਾ ਸ਼ਾਮ ਨੂੰ ਆਇਆ ਕਰਦਾ ਸੀ, ਜਿਸ ਤੋਂ ਸ਼ਾਇਦ ਬਚਿੱਤਰ ਸਿੰਘ ਚਿੜਦਾ ਸੀ। ਇਸ ਵਰਤਾਰੇ ਦਾ ਸੱਚ ਹੁਣ ਇੰਨੇ ਸਾਲਾਂ ਪਿੱਛੋਂ ਸਮਝ ਵਿੱਚ ਆ ਰਿਹਾ ਹੈ। ਉਸ ਦਿਨ ਸ਼ਾਮ ਨੂੰ ਮੈਂ ਖੇਡਦਿਆਂ ਖੇਡਦਿਆਂ ਪੌੜੀਆਂ ਵੱਲ ਆਈ ਤਾਂ ਹਨੇਰੇ ਦੇ ਘੁਸਮਸੇ ਵਿੱਚ ਨਛੱਤਰ ਸਿੰਘ ਖੜ੍ਹਾ ਦਿਸਿਆ। ਉਸ ਦੇ ਸੱਜੇ ਹੱਥ ਵਿੱਚ ਨੰਗੀ ਤਲਵਾਰ ਸੀ। ਮੈਂ ਕੁਝ ਬੋਲਣ ਹੀ ਲੱਗੀ ਸਾਂ ਕਿ ਉਸਨੇ ਇਸ਼ਾਰੇ ਨਾਲ ਮੈਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਮੈਂ ਚੁੱਪ ਕਰਕੇ ਉੱਪਰ ਆ ਗਈ। ਕੁਝ ਹੀ ਦੇਰ ਪਿੱਛੋਂ ਹੇਠਾਂ ਰੌਲਾ ਪੈ ਗਿਆ। ਸਾਰੇ ਘਰ ਦੇ ਜਲਦੀ ਨਾਲ ਦਰਵਾਜ਼ੇ ਬੰਦ ਕਰਕੇ ਸੌਂ ਗਏ। ਸਵੇਰੇ ਉੱਠਦਿਆਂ ਹੀ ਥੱਲੇ ਦੇ ਘਰ ਵਿੱਚ ਕਿੰਨੇ ਸਾਰੇ ਲੋਕ ਇਕੱਠੇ ਹੋਏ ਪਏ ਸਨ। ਕਿਸੇ ਨੂੰ ਕਹਿੰਦਿਆਂ ਸੁਣਿਆ ਕਿ ਕਿਸੇ ਨੇ ਉਸ ਰੋਜ਼ ਆਉਣ ਵਾਲੇ ਸਰਾਫ ਦੇ ਢਿੱਡ ਵਿੱਚ ਤਲਵਾਰ ਖੋਭ ਦਿੱਤੀ ਹੈ। ਮੈਨੂੰ ਨਛੱਤਰ ਸਿੰਘ ਦਾ ਉਹੀ ਕਿਰਪਾਨ ਵਾਲਾ ਸੀਨ ਚੇਤੇ ਸੀ। ਮੇਰੇ ਬਾਲ ਮਨ ਨੂੰ ਯਕੀਨ ਹੋ ਗਿਆ ਕਿ ਉਸੇ ਨੇ ਹੀ ਤਲਵਾਰ ਮਾਰੀ ਹੈ। ਮੈਨੂੰ ਘਰਦਿਆਂ ਨੇ ਵਾਰ-ਵਾਰ ਬਹੁਤ ਪੱਕਾ ਕੀਤਾ, ਸਖਤੀ ਨਾਲ ਵਾਰ-ਵਾਰ ਸਮਝਾਇਆ ਕਿ ਤੈਨੂੰ ਜਿਹੜਾ ਮਰਜ਼ੀ ਪੁੱਛੇ ਕਿ ਕੀ ਹੋਇਆ ਸੀ, ਤੂੰ ਕਹਿਣਾ ਮੈਨੂੰ ਨਹੀਂ ਪਤਾ। ਪੁਲਿਸ ਵਾਲੇ ਸਾਰੇ ਗੁਆਂਢੀਆਂ ਦੀਆਂ ਗਵਾਹੀਆਂ ਲੈ ਰਹੇ ਸਨ। ਮੈਨੂੰ ਵੀ ਪੁੱਛਿਆ, ਘਰ ਦੇ ਸਾਹਮਣੇ ਖੜ੍ਹੇ ਸਨ।
ਉਹਨਾਂ ਦਾ ਕਿਹਾ ਮੈਨੂੰ ਯਾਦ ਸੀ, ਪਰ ਉਸ ਪੌੜੀਆਂ ਵਿੱਚ ਤਲਵਾਰ ਫੜੀ ਖੜੇ ਨਛੱਤਰ ਦਾ ਪ੍ਰਤੀਬਿੰਬ ਵੀ ਉਸੇ ਪਲ ਮੇਰੇ ਸਾਹਮਣੇ ਸੀ। ਮੈਂ ਕਿਹਾ, ਇੱਕ ਆਦਮੀ ਨੇ ਕਿਰਪਾਨ ਮਾਰੀ ਸੀ, ਉਸ ਦਾ ਨਾਮ ਮੈਂ ਘਰਦਿਆਂ ਤੋਂ ਡਰਦੀ ਲੁਕਾ ਗਈ। ਇੱਕ ਪਲ ਦੇ ਸਬੱਬ ਕਾਰਨ ਮੈਂ ਸਾਰੇ ਘਰਦਿਆਂ ਤੋਂ ਡਰੇ ਬਿਨਾਂ ਸੱਚ ਬੋਲ ਸਕੀ ਸਾਂ। ਝਿੜਕਾਂ ਤਾਂ ਬਹੁਤ ਪਈਆਂ, ਪਰ ਮੈਨੂੰ ਆਪਣੇ ਮਨੋਂ ਸੱਚ ਬੋਲਣ ਦੀ ਤਸੱਲੀ ਰਹੀ ਸੀ। ਕੁਝ ਪਲ ਵੀ ਸਬੱਬ ਬਣਨ ਲਈ ਖੁਦ ਪਹਿਲ ਕਰਕੇ ਸਾਨੂੰ ਇਸ਼ਾਰਾ ਕਰਦੇ ਹਨ ਤੇ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਪਲਾਂ ਦੀ ਸਮਰੱਥਾ ਨੂੰ ਸਾਕਾਰ ਕਰਦੇ ਹਾਂ। ਮੇਰੀ ਛੋਟੀ ਤੇ ਇੱਕੋ ਇੱਕ ਭੈਣ ਉੱਨੀ ਸੌ ਤਰਾਨਵੇਂ ਵਿੱਚ ਸਵਰਗਵਾਸ ਹੋ ਗਈ। ਉਸ ਦਾ ਘਰ ਕਸਬੇ ਤੋਂ ਬਾਹਰਵਾਰ ਫਾਰਮ ਹਾਊਸ ਤੇ ਹੈ। ਉਸ ਵਕਤ ਉਹਨਾਂ ਦੇ ਦੋਵੇਂ ਬੱਚੇ ਹੋਸਟਲ ਵਿੱਚ ਰਹਿ ਕੇ ਪੜ੍ਹਦੇ ਸਨ ਤੇ ਆਪ ਉਹ ਦੋਵੇਂ ਨੌਕਰ ਸਮੇਤ ਘਰ ਵਿੱਚ ਰਹਿੰਦੇ ਸਨ। ਪਤਨੀ ਦੀ ਅਚਾਨਕ ਜੁਦਾਈ ਕਾਰਨ ਮੇਰਾ ਭਣਵਈਆ ਕੁਲਵੰਤ ਬਹੁਤ ਬੇਚੈਨ ਤੇ ਬੇਦਿਲ ਸੀ। ਇੱਕ ਦਿਨ ਸਾਨੂੰ ਬੁਲਾ ਕੇ ਉਸਨੇ ਘਰ ਦਾ ਸਾਰਾ ਗਹਿਣਾ ਦੇ ਕੇ ਕਿਹਾ, ਇਹ ਆਪਣੇ ਬੈਂਕ ਦੇ ਲਾਕਰ ਵਿੱਚ ਰੱਖ ਲਓ। ਅਸੀਂ ਉਸ ਸਮਾਨ ਦੀਆਂ ਦੋ ਲਿਸਟਾਂ ਬਣਾ ਲਈਆਂ। ਇੱਕ ਲਿਸਟ ਉੱਥੇ ਉਹਨਾਂ ਦੀ ਅਲਮਾਰੀ ਵਿੱਚ ਰੱਖ ਦਿੱਤੀ, ਦੂਜੀ ਨੂੰ ਗਹਿਣੇ ਵਾਲੇ ਪਰਸ ਵਿੱਚ ਪਾ ਕੇ ਲਾਕਰ ਵਿੱਚ ਰੱਖ ਦਿੱਤਾ। ਇੰਜ ਤਕਰੀਬਨ ਇੱਕ ਸਾਲ ਨਿਕਲ ਗਿਆ। ਇੱਕ ਦਿਨ ਸਾਨੂੰ ਅਚਾਨਕ ਖਿਆਲ ਆਇਆ ਕਿ ਹੁਣ ਸਮਾਨ ਵਾਪਸ ਕਰ ਆਉਣਾ ਚਾਹੀਦਾ। ਅਸੀਂ ਉਸੇ ਦਿਨ ਹੀ ਸ਼ਾਮ ਨੂੰ ਚਲੇ ਗਏ। ਮੈਂ ਕੁਲਵੰਤ ਨੂੰ ਸਮਾਨ ਨੂੰ ਲਿਸਟ ਨਾਲ ਮਿਲਾਉਣ ਵਾਸਤੇ ਕਿਹਾ। ਉਹ ਮਨ੍ਹਾ ਕਰਦਾ ਰਿਹਾ, ਪਰ ਮੈਂ ਉਸ ਦੇ ਸਾਹਮਣੇ ਇੱਕ ਇੱਕ ਚੀਜ਼ ਲਿਸਟ ਨਾਲ ਮਿਲਾਈ ਤੇ ਹਵਾਲੇ ਕਰ ਦਿੱਤੀ। ਆਪਣੇ ਮਨੋਂ ਸੁਰਖਰੂ ਹੋ ਕੇ ਅਸੀਂ ਦੋਵੇਂ ਅਗਲੇ ਦਿਨ ਤੜਕਸਾਰ ਵਾਪਸ ਆ ਗਏ। ਉਸੇ ਦਿਨ ਦੁਪਹਿਰੇ ਕੁਲਵੰਤ ਦੇ ਦੋਸਤ ਦਾ ਫੋਨ ਆਇਆ ਕਿ ਕੁਲਵੰਤ ਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਹੀ ਮੌਤ ਹੋ ਗਈ। ਉਸੇ ਵੇਲੇ ਉਸ ਦੁੱਖ ਦੀ ਘੜੀ ਵਿੱਚ ਵੀ ਮਨ ਨੂੰ ਇਸ ਗੱਲ ਦਾ ਸਕੂਨ ਜ਼ਰੂਰ ਰਿਹਾ ਕਿ ਅਸੀਂ ਉਸ ਦੀ ਅਮਾਨਤ ਉਸ ਦੇ ਹੱਥਾਂ ਵਿੱਚ ਵਾਪਸ ਸੌਂਪ ਦਿੱਤੀ ਸੀ। ਜੇ ਇੱਕ ਵੀ ਦਿਨ ਘੌਲ ਕਰਦੇ ਤਾਂ ਸਦਾ ਵਾਸਤੇ ਮਨ ਤੇ ਬੋਝ ਰਹਿੰਦਾ। ਫਿਰ ਚੌਥੇ ਵਾਲੇ ਦਿਨ ਜਦ ਕੁਲਵੰਤ ਦੀਆਂ ਅਸਥੀਆਂ ਲੈ ਕੇ ਜਾਣ ਲੱਗਿਆਂ ਕਾਰ ਵਿੱਚ ਬੈਠੀ ਤਾਂ ਮੈਨੂੰ ਸਾਲ ਪਹਿਲਾਂ ਉਸ ਦੇ ਮੂੰਹੋਂ ਸਬੱਬੀ ਨਿਕਲੇ ਸ਼ਬਦ ਯਾਦ ਆਏ, ਯਾਨੀ ਜਦ ਪਿਛਲੇ ਸਾਲ ਮੇਰੀ ਭੈਣ ਦੀਆਂ ਅਸਥੀਆਂ ਲੈ ਕੇ ਨਿਕਲੇ ਸਾਂ। ਲੋਕ ਮਨ ਦੇ ਵਿਸ਼ਵਾਸ ਅਨੁਸਾਰ ਜਦ ਕਿਸੇ ਦੇ ਫੁੱਲ ਪ੍ਰਵਾਹ ਕਰਨ ਨਿਕਲਣਾ ਹੁੰਦਾ ਹੈ, ਘਰ ਦਾ ਕੋਈ ਜੀ ਉਸ ਦਾ ਨਾਮ ਲੈ ਕੇ ਹਰ ਕਮਰੇ ਵਿੱਚ ਜਾ ਕੇ ਆਵਾਜ਼ਾਂ ਦਿੰਦਾ ਹੈ ਕਿ ਚੱਲ ਫਲਾਣਿਆ ਜਾਂ ਫਲਾਣੀਏ ਚੱਲੀਏ। ਪਿਛਲੇ ਸਾਲ ਜਦੋਂ ਘਰੋਂ ਅਜਿਹੀ ਸਥਿਤੀ ਵਿੱਚ ਨਿਕਲੇ ਸਾਂ ਤਾਂ ਮੈਨੂੰ ਸੁਣੀ ਹੋਈ ਗੱਲ ਯਾਦ ਆ ਗਈ ਸੀ। ਮੈਂ ਉਸ ਨੂੰ ਕਿਹਾ ਕਿ ਤੁਸੀਂ ਪਰਮਿੰਦਰ ਨੂੰ ਆਵਾਜ਼ ਤਾਂ ਦਿੱਤੀ ਨਹੀਂ, ਚਲੋ ਵਾਪਸ ਮੁੜੀਏ। ਪਰ ਉਸਨੇ ਬੇਹੱਦ ਦੁਖੀ ਬੇਚੈਨ ਲਹਿਜ਼ੇ ਵਿੱਚ ਕਿਹਾ ਸੀ, ਕੋਈ ਗੱਲ ਨਹੀਂ, ਹੁਣ ਇਸ ਤੋਂ ਬੁਰਾ ਕੀ ਹੋ ਸਕਦਾ ਹੈ। ਤੇ ਅੱਜ ਬੱਚੇ ਯਤੀਮ ਹੋ ਚੁੱਕੇ ਸਨ। ਧੰਨਵਾਦ।